Lok Tath News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਇਹ ਤਸਵੀਰਾਂ ਤੁਹਾਨੂੰ ਸੂਰਤੀਆ ਦੀਆਂ ਦਿਖਾ ਰਹੇ ਹਾਂ, ਸਰਸੇ ਜ਼ਿਲ੍ਹੇ ਦਾ ਪਿੰਡ ਸੂਰਤੀਆ, ਜਿੱਥੇ ਕਿ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੋੜੀ ਤੋਂ ਤਲਵੰਡੀ ਵਾਲਾ ਰੋਡ ਹੈ, ਉਸ ਦੇ ਉੱਪਰ ਤੁਸੀਂ ਦੇਖੋ ਕਿ ਐਡੀ ਜ਼ਿਆਦਾ ਲੰਮੀ ਜਿਹੜੀ ਆ ਉਹ ਰੂੜੀ ਆਪਾਂ ਕਹਿ ਸਕਦੇ ਹਾਂ ਜਾਂ ਕਚਰੇ ਦਾ ਢੇਰ ਕਹਿ ਸਕਦੇ ਹਾਂ, ਉਹ ਲਾ ਰੱਖਿਆ ਹੈ। ਤੇ ਪੰਚਾਇਤ ਦੇ ਵੱਲੋਂ ਜਿਹੜਾ ਕੋਈ ਵੀ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ ਇਸ ਨੂੰ ਚੁਕਵਾਉਣ ਦੇ ਲਈ। ਤੇ ਜੇ ਉੱਥੇ ਹੀ ਗੱਲ ਕਰੀਏ ਤਾਂ ਕਹਿੰਦੇ ਨੇ ਸਕੂਲ ਵਿੱਦਿਆ ਦਾ ਮੰਦਰ ਹੁੰਦਾ ਹੈ। ਤੇ ਇਧਰ ਤੁਸੀਂ ਤਸਵੀਰਾਂ ਵੀ ਦੇਖ ਲਓ ਕਿ ਆਹ ਸੂਰਤੀ ਦਾ ਸਕੂਲ ਹੈ ਅਤੇ ਬਿਲਕੁਲ ਨੇੜੇ ਹੀ ਜਿਹੜਾ ਬਿਲਕੁਲ ਆਪਾਂ ਸਕੂਲ ਦੇ ਨਾਲ ਕਹਿ ਸਕਦੇ ਹਾਂ ਰੂੜੀ ਜਿਹੜੀ ਆ ਉਹ ਸੜਕ ਤੇ ਲਗਾਈ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਸਾਈਡ ਤਲਵੰਡੀ ਸਾਬੋ ਨੂੰ ਇਹ ਰੋਡ ਜਿਹੜਾ ਜਾਂਦਾ ਹੈ ਤੇ ਆਹ ਤੁਸੀਂ ਰੂੜੀ ਦੇਖ ਸਕਦੇ ਹੋ। ਤੇ ਇੱਧਰ ਜਿਹੜਾ ਆ ਆਪਾਂ ਕਹਿ ਸਕਦੇ ਹਾਂ ਕਿ ਰੂੜੀ ਨੂੰ ਸੜਕ ਰੋੜੀ ਤੋਂ ਆਉਂਦੀ ਹੈ ਤੇ ਇੱਧਰ ਇਹ ਤਲਵੰਡੀ ਸਾਬੋ ਨੂੰ ਸੜਕ ਜੀ ਉਹ ਰੂੜੀ ਲੱਗੀ ਹੈ ਮੇਨ ਸੜਕ ਤੇ ਸੂਰਤੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਤਾਂ ਬਾਈ ਇੱਥੋਂ ਦੇ ਕੁਛ ਪੰਚਾਇਤ ਨੇ ਤਾਂ ਇੱਕ ਵਾਰੀ ਇਹ ਚਕਵਾਤੀਆਂ ਸੀਗੀਆਂ ਆਗੀਆਂ ਤੇ ਇੱਥੇ ਸਕੂਲ ਦੇ ਮੂਹਰੇ ਵੀ ਜ਼ਿਆਦਾ ਕੂੜਾ ਸੀਗਾ, ਇਹ ਵੀ ਇਹਨਾਂ ਨੇ ਪੰਚਾਇਤ ਨੇ ਚਕਵਾਤਾ ਸੀਗਾ। ਪਰੰਤੂ ਕੁਝ ਲੋਕਲ ਇੱਥੋਂ ਦੇ ਲੋਕ ਨੇ, ਸਾਡੇ ਨੇੜੇ ਦੇ ਕੋਈ ਪੰਜ ਸੱਤ ਦੁਕਾਨਦਾਰ ਨੇ, ਕੁਝ ਪੰਜ ਸੱਤ ਹੋਰ ਘਰਾਂ ਦੇ ਲੋਕ ਨੇ ਜਿਹੜੇ ਜਾਣਬੁੱਝ ਕੇ ਕੂੜਾ ਸਿੱਟਦੇ ਨੇ। ਅਸੀਂ ਉਹਨਾਂ ਨੂੰ ਇਹ ਰਿਕੁਐਸਟ ਵੀ ਕੀਤੀ ਸੀਗੀ ਕਿ ਤੁਸੀਂ ਸੜਕ ਤੋਂ ਪਿੱਛੇ ਹਟ ਜਾਓ, ਵੀ ਪਿੱਛੇ ਵੀ ਤਾਂ ਤੀਹ ਚਾਲੀ ਫੁੱਟ ਜਗ੍ਹਾ ਪਈ ਹੈਗੀ ਵੀ ਉੱਥੇ ਸਿੱਟ ਦਿਓ। ਉਹ ਉੱਥੇ ਵੀ ਤਾਂ ਨਹੀਂ ਸਿੱਟ ਪਾ ਰਹੇ ਹੈਗੇ ਗੇ, ਇੱਥੇ ਆਉਂਦੀਆਂ ਨੇ ਸੜਕ ਤੇ ਸਿੱਟ ਕੇ ਘਰ ਨੂੰ ਵਗ ਜਾਂਦੀਆਂ ਜੀ। ਆਹ ਹਾਲ ਹੈ ਜੀ ਤੁਹਾਡੇ ਸਾਹਮਣੇ, ਬਾਕੀ ਪ੍ਰਦੂਸ਼ਣ ਸਾਰਾ ਕੁਝ ਜੀ।
ਨਹੀਂ ਬਾਈ, ਪਿੰਡ ਦੇ ਵਿੱਚ ਸਫਾਈ ਕਰਮਚਾਰੀ ਕਿੰਨੇ ਨੇ?
ਸਫਾਈ ਕਰਮਚਾਰੀ ਦੋ ਨੇ ਜੀ।
ਦੋ ਨੇ। ਤੇ ਕਿਵੇਂ ਜੀ?
ਕਰਦੇ ਨਹੀਂ ਉਹ ਵੀ।
ਅੱਛਾ, ਸਫਾਈ ਕਰਮਚਾਰੀ ਸਫਾਈ ਵੀ ਨਹੀਂ ਕਰਦੇ?
ਨਾ,
ਤੇ ਆਪਣੇ ਸੂਰਤੇ ਦੀ ਪੰਚਾਇਤ ਕੋਲੇ ਪੰਚਾਇਤੀ ਜ਼ਮੀਨ ਕਿੰਨੀ ਕੁ ਹੈ?
ਪੰਚਾਇਤੀ ਜ਼ਮੀਨ ਤਾਂ ਕਾਫੀ ਸਾਰੇ ਕਿੱਲੇ ਨੇ ਜੀ, ਹੁਣ ਐਵੇਂ ਤਾਂ ਸਾਨੂੰ ਨਹੀਂ।
ਜੀ ਜੀ ਜਾਣੀ ਕਿ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਜਿਹੜਾ ਮੰਨ ਲਓ ਇਹ ਕੂੜੇ ਦੇ ਢੇਰ ਲੱਗੇ ਹੋਏ ਨੇ ਜਾਂ ਆਪਾਂ ਰੂੜੀ ਕਹਿ ਲਈਏ, ਤਾਂ ਪੰਚਾਇਤ ਜੇ ਚੁਕਾਵੇ ਤਾਂ ਚੁਕਵਾ ਕੇ ਮੰਨ ਲਓ ਉਹਨਾਂ ਕੋਲੇ ਜਗ੍ਹਾ ਹੈਗੀ ਹੈ ਪ੍ਰੋਪਰ ਸੁੱਟਣ ਵਾਸਤੇ।
ਹਾਂ, ਉਹ ਪਰਲੇ ਪਾਸੇ ਪੰਚਾਇਤੀ ਜਗ੍ਹਾ ਹੀ ਹੈ ਜੀ, ਉਹ ਖਾਲੀ ਪਈ ਹੈ।
ਇੱਥੇ ਆ ਆ ਸਾਰੀ ਜਗ੍ਹਾ ਹੀ ਪੰਚਾਇਤੀ ਹੈ ਜੀ ਇਹ।
ਪੰਚਾਇਤੀ ਆ ਜਿਹੜੀ ਪਰਲੇ ਪਾਸੇ ਵਿਹਲੀ ਪਈ ਹੈ ਜੀ।
ਅੱਛਾ ਜੀ,
ਹਾਂਜੀ,
ਹਾਂ, ਗਾਂਹ ਨਹੀਂ ਹੁੰਦੀਆਂ ਨਾ, ਉਹਨੂੰ ਸਰਪੰਚ ਪੰਚਾਇਤ ਕਹਿ ਸਕਦੀ ਹੈ ਵੀ ਤੁਸੀਂ ਗਾਂਹ ਜਾਓ, ਕਹਿੰਦੀ ਨਹੀਂ ਪੰਚਾਇਤ ਵੀ ਨਹੀਂ ਕਹਿੰਦੀ ਵੀ ਅੱਗੇ ਸਿੱਟੋ।
ਅੱਛਾ ਜੀ।
ਸਰਪੰਚ ਸਾਹਿਬ ਦੇ ਭਾਈ ਵੀ ਖੜੇ ਨੇ ਜੀ ਇੱਧਰ, ਇਹਨਾਂ ਨੂੰ ਪਤਾ ਹੋਊਗਾ ਜ਼ਿਆਦਾ ਕੋਈ ਜ਼ਮੀਨ ਬਾਰੇ ਵੀ ਕਿੰਨੀ ਕੁ ਜ਼ਮੀਨ ਹੈਗੀ ਇੱਧਰ, ਤੁਸੀਂ ਗੱਲ ਕਰ ਸਕਦੇ ਹੋ।
ਹਾਂ ਆ ਖੜੇ।
ਜ਼ਮੀਨ ਤਾਂ ਜੀ ਤਕਰੀਬਨ ਹੈਗੀ ਆ ਬਹੁਤ ਜ਼ਿਆਦਾ ਜ਼ਮੀਨ ਤਾਂ ਹੋਊਗੀ, ਮੰਨ ਕੇ ਚੱਲ ਵੀ ਸੌ ਕਿੱਲੇ ਦੇ ਏਕੜ ਹੈਗਾ ਗਾ ਤੇ ਪਰ ਦੱਬਾ ਤੋੜੀ ਮਸ਼ੀਨ ਵਾ ਜ਼ਮੀਨ ਵਾਹ ਪਈ ਆ। ਇਹ ਚੀਜ਼ ਆ।
ਕੀ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ। ਤੇ ਬਈ ਫਿਰ ਜੇਕਰ ਗੱਲ ਕਰੀਏ ਤਾਂ ਮੰਨ ਲਓ ਸਫਾਈ ਕਰਮਚਾਰੀ ਵੀ ਇਸੇ ਕੰਮ ਵਾਸਤੇ ਰੱਖੇ ਹੁੰਦੇ ਨੇ ਪਿੰਡ 'ਚ?
ਰੱਖੇ ਤਾਂ ਆਉਂਦੇ ਜੀ, ਘੱਟ ਆਉਂਦੇ ਆ ਜੀ। ਆਉਂਦੇ ਕਹਿ ਰੋਜ਼ ਕਹਿੰਦੇ ਆ ਵੀ ਆ ਜਾਓ ਆ ਜਾਓ, ਪਰ ਉਹ ਬਹੁਤ ਘੱਟ ਆਉਂਦੇ ਆ। ਆ ਵੀ ਚਕਵਾਤ ਅਸੀਂ ਇੱਕ ਵਾਰੀ ਦੁਬਾਰੇ ਫਿਰ ਉਰੀ ਆ ਗਿਆ ਵੀ ਸੜਕ ਦੇ ਨਜ਼ਦੀਕ ਜਗ੍ਹਾ ਛੱਡੀ ਜਾਵੇ ਇਹ, ਪਰ ਛੱਡ ਕੇ ਉਰੀ ਆ ਜਾਂਦੇ ਆ, ਪਰ ਇਹ ਜਾਂਦੇ ਹੀ ਨਹੀਂ ਆ। ਸਾਰੀ ਪੰਚਾਇਤੀ ਆ ਸਾਰਾ ਇਹ ਪੰਚਾਇਤੀ ਹੈ।
ਅੱਛਾ, ਸਾਰਾ ਪੰਚਾਇਤੀ ਹੈ।
ਪਰਲੇ ਪਾਸੇ ਸਾਰੀ ਵਿਹਲਾ ਪਿਆ।
ਪਰਲੇ ਪਾਸੇ ਕਿਸੇ ਨੇ ਮੇਰ ਕਰ ਰੱਖੀ ਹੈ ਪੰਚਾਇਤੀ ਤੇ, ਉਹ ਨਹੀਂ ਕਰ ਦਿੰਦਾ ਬਈ।
ਕਿਵੇਂ ਜੀ?
ਪਰਲੇ ਪਾਸੇ ਕਿਸੇ ਨੇ ਮੇਰ ਕਰ ਰੱਖੀ ਹੈ ਪੰਚਾਇਤੀ ਤੇ, ਉਹ ਕੋ- ਕਬਜ਼ਾ ਕਰਦੇ ਸੀ, ਹਟਾਤਾ ਸੀਗਾ ਉਹਦਾ ਕਬਜ਼ਾ।
ਨਹੀਂ, ਮੇਰੇ ਹੈ ਨਹੀਂ ਕਿਸੇ ਦੀ। ਉਹ ਨਹੀਂ, ਉਹ ਲੋਕਲ ਸੀ।
ਅੱਛਾ ਜੀ।
ਉਸ ਤੋਂ ਬਾਅਦ ਹੁਣ ਆ ਡਰਦੇ ਲੋਕ ਪਰੇ, ਅਗਲਾ ਸਿੱਟਦਾ ਨਹੀਂ, ਅਗਲਾ ਕਹਿੰਦਾ ਵੀ ਆਪਾਂ ਨੂੰ ਹੋਰ ਰੋਕੋ ਟੋਕਣਗੇ।
ਉਹ ਲੋਕਲ ਆ, ਉਹ ਆਪਣਾ ਜਿਹੜੀ
ਹਾਂ ਹਾਂ।
ਅੱਛਾ ਜੀ।
ਮੇਰੇ ਕਾਹਨੂੰ ਕਿਸੇ ਦੀ।